ਅਗਲੀ ਜਿਹੜੀ ਗੱਲ ਕਰੀਏ ਤਾਂ ਰਾਸ਼ਟਰਪਤੀ ਬਾਇਡਨ ਨੇ ਸੁਪਰੀਮ ਕੋਰਟ ਦੇ ਵਿੱਚ ਵੱਡੇ ਰਿਫਾਰਮਸ ਉਸ ਦੀ ਕਾਲ ਜਿਹੜੀ ਉਹ ਕੀਤੀ ਹੈਗੀ ਆ। ਸੋ ਇਹਦੇ ਵਿੱਚ ਉਹਨਾਂ ਨੇ ਕਈ ਜਿਹੜੀਆਂ ਚੀਜ਼ਾਂ ਆ ਉਹ ਦੀ ਮੰਗ ਕੀਤੀ ਆ, ਪ੍ਰਪੋਜ਼ਲ ਜਿਹੜਾ ਉਹ ਰੱਖਿਆ ਹੈਗਾ ਆ। ਕਹਿੰਦੇ ਵੀ ਇਹਦੇ ਵਿੱਚ ਉਹਨਾਂ ਨੇ ਜਿਹੜੀ ਪਹਿਲੀ ਮੱਦ ਰੱਖੀ ਆ ਵੀ ਕਿਸੇ ਵੀ ਸਾਬਕਾ ਪ੍ਰੈਜ਼ੀਡੈਂਟ ਦੇ ਲਈ ਜੇ ਉਹਨੇ ਆਫਿਸ 'ਚ ਰਹਿੰਦੇ ਹੋਏ ਕੋਈ ਕ੍ਰਾਈਮ ਕੀਤਾ ਆ ਤਾਂ ਉਸ ਨੂੰ ਇਮਿਊਨਿਟੀ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਵੀ "No one is above the law amendment", ਉਸ ਦੀ ਉਹਨਾਂ ਨੇ ਸੰਵਿਧਾਨ ਦੇ ਵਿੱਚ ਜਿਹੜੀ ਉਹ ਗੱਲ ਆਖੀ ਆ। ਦੂਜੇ ਉਹਨਾਂ ਨੇ ਗੱਲ ਆਖੀ ਆ ਵੀ ਜਿਹੜੇ ਸੁਪਰੀਮ ਕੋਰਟ ਦੇ ਜਿਹੜੇ ਜਸਟਿਸਸ ਆ, ਉਹਨਾਂ ਦੀਆਂ ਟਰਮ ਲਿਮਿਟਸ ਹੋਣੀਆਂ ਚਾਹੀਦੀਆਂ ਆ। ਕਾਂਗਰਸ ਨੇ ਅਪਰੂਵ ਕੀਤੀਆਂ ਸੀਗੀਆਂ ਟਰਮ ਲਿਮਿਟ ਪ੍ਰੈਜ਼ੀਡੈਂਸੀ ਨੂੰ ਲੈ ਕੇ 75 ਸਾਲ ਪਹਿਲਾਂ। ਪ੍ਰੈਜ਼ੀਡੈਂਟ ਬਾਈਡਨ ਕਹਿੰਦੇ ਵੀ ਮੈਂ ਮੰਨਦਾ ਆ ਵੀ ਸੁਪਰੀਮ ਕੋਰਟ ਦੇ ਲਈ ਵੀ ਕੁਝ ਅਜਿਹਾ ਹੀ ਹੋਣਾ ਚਾਹੀਦਾ ਹੈਗਾ ਆ। ਸੋ ਯੂਐਸ ਇੱਕੋ ਇੱਕ ਅਜਿਹਾ ਮੁਲਕ ਆ, ਕਨਸਟੀਟਿਊਸ਼ਨਲ ਡੈਮੋਕ੍ਰੇਸੀ ਆ, ਜੋ ਕਿ ਲਾਈਫ ਟਾਈਮ ਸੀਟ ਦਿੰਦੀ ਆ ਸੁਪਰੀਮ ਕੋਰਟ ਦੇ ਜਸਟਿਸਸ ਨੂੰ। ਟਰਮ ਲਿਮਿਟ ਦੇ ਨਾਲ ਕਹਿੰਦੇ ਵੀ ਕੋਰਟ ਦੀ ਜਿਹੜੀ ਮੈਂਬਰਸ਼ਿਪ ਆ, ਉਹ ਰੈਗੂਲਰਲੀ ਚੇਂਜ ਹੁੰਦੀ ਰਹੂਗੀ। ਇਹਦੇ ਨਾਲ ਜਿਹੜੀਆਂ ਕੋਰਟ ਦੀਆਂ ਨੋਮੀਨੇਸ਼ਨਸ ਆ, ਉਹ ਕਾਫੀ ਜ਼ਿਆਦਾ ਪ੍ਰੈਡਿਕਟੇਬਲ ਹੋ ਸਕਦੀਆਂ ਤੇ ਆਰਬਿਟਰੀ ਜਿਹੜੀਆਂ ਉਹ ਨਹੀਂ ਹੋਣਗੀਆਂ। ਜਿੱਦਾਂ ਆਪਾਂ ਦੇਖਿਆ ਵੀ ਪਿਛਲੇ ਕਾਰਜਕਾਲ ਦੇ ਵਿੱਚ ਟਰੰਪ ਹੋਣਾਂ ਨੂੰ ਤਿੰਨ ਜਿਹੜੇ ਆ ਜਸਟਿਸ ਲਾਉਣ ਦਾ ਮੌਕਾ ਮਿਲਿਆ ਤੇ ਬਾਈਡਨ ਹੋਣਾਂ ਨੂੰ ਜਿਹੜਾ ਉਹ ਮਹਿਜ ਇੱਕ ਨੂੰ ਹੀ ਜਿਹੜਾ ਉਹ ਲਾਉਣ ਦਾ ਮੌਕਾ ਮਿਲਿਆ ਸੀਗਾ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਮੰਗ ਰੱਖੀ ਇਸ ਪ੍ਰਪੋਜ਼ਲ ਦੇ ਵਿੱਚ ਵੀ ਸੁਪਰੀਮ ਕੋਰਟ ਦੇ ਵਿੱਚ ਕੋਡ ਆਫ ਕੰਡਕਟ ਨੂੰ ਅਬਾਈਡ ਹੋਣਾ ਚਾਹੀਦਾ ਆ। ਬੀਤੇ ਸਮੇਂ ਦੇ ਵਿੱਚ ਜਸਟਿਸਿਸ ਨੇ ਜਿਹੜੇ ਉਹਨਾਂ ਗਿਫਟਸ ਦੇ ਬਾਰੇ ਡਿਸਕਲੋਜ਼ ਕੀਤਾ ਆ, ਜਿਹੜੇ ਕਿ ਪੋਲੀਟੀਕਲ ਐਕਟੀਵਿਟੀ ਤੋਂ ਜਿਹੜੇ ਆ ਉਹ ਜਿਹੜੇ ਲੋਕ ਉਹਦੇ ਨਾਲ ਜੁੜੇ ਹੋਏ ਆ, ਉਹਨਾਂ ਤੋਂ ਉਹਨਾਂ ਨੂੰ ਮਿਲੇ ਹੈਗੇ ਆ। ਸੋ ਇਹ ਜਿਹੜੀ ਚੀਜ਼ ਇਸ ਟਾਈਮ ਬਣੀ ਆ, ਕਹਿੰਦੇ ਵੀ ਫਾਈਨੈਂਸ਼ੀਅਲ ਤੇ ਹੋਰ ਕਨਫਲਿਕਟ ਆਫ ਇੰਟਰਸਟ ਨਾ ਹੋਣ, ਇਸ ਲਈ ਸੁਪਰੀਮ ਕੋਰਟ ਦੇ ਜਸਟਿਸ ਤੇ ਉਹਨਾਂ ਦੇ ਜਿਹੜੇ ਸਪਾਊਸਸ ਆ, ਉਹਨਾਂ ਨੂੰ ਜਿਹੜਾ ਕੋਡ ਆਫ ਕੰਡਕਟ ਦੇ ਨਾਲ ਬੱਝ ਕੇ ਜਿਹੜਾ ਉਹ ਬੰਨ੍ਹ ਕੇ ਰੱਖਣਾ ਚਾਹੀਦਾ ਆ। ਇਸ ਦੇ ਉੱਤੇ ਆਲਰੇਡੀ ਜਿਹੜੀ ਟਿੱਪਣੀਆਂ ਆ ਆਪਾਂ ਨੂੰ ਆਉਣੀਆਂ ਸੁਣਨੀਆਂ ਜਿਹੜੀਆਂ ਉਹ ਮਿਲਣੀਆਂ ਸ਼ੁਰੂ ਹੋ ਗਈਆਂ। ਇਸ ਟਾਈਮ ਹਾਊਸ ਦੇ ਜਿਹੜੇ ਸਪੀਕਰ ਮਾਈਕ ਜੌਨਸਨ, ਉਹਨਾਂ ਨੇ ਇਸ ਬਾਬਤ ਕਿਹਾ ਆ ਵੀ ਇਹ ਕਦੀ ਵੀ ਚੀਜ਼ ਨਹੀਂ ਹੋ ਸਕਦੀ ਤੇ ਇਵੈਂਚੁਅਲੀ ਇਹ ਡੈੱਡ ਔਨ ਅਰਾਈਵਲ ਹੈਗਾ ਆ ਹਾਊਸ ਦੇ ਵਿੱਚ, ਜੇ ਕੋਈ ਅਜਿਹਾ ਬਿੱਲ ਲਿਆਂਦਾ ਜਾਂਦਾ ਆ ਜਿਸ ਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ ਵੀ ਕੋਈ ਵੀ ਰਾਸ਼ਟਰਪਤੀ ਵੀ ਹੁੰਦਿਆਂ ਹੋਇਆਂ ਵੀ ਜੇ ਕੋਈ ਖਰਾਬੀ ਕਰਦਾ ਹੈ ਵੀ ਉਹ ਉਸ ਤੋਂ ਇਮਿਊਨ ਨਹੀਂ ਹੋਊਗਾ। ਸੁਪਰੀਮ ਕੋਰਟ ਦੇ ਜਸਟਿਸ ਦੀ ਟਰਮ ਲਿਮਿਟ ਚਾਹੀਦੀ ਆ ਤੇ ਕੋਡ ਆਫ ਕੰਡਕਟ ਨੂੰ ਜਿਹੜੇ ਅਬਾਈਡਿੰਗ ਹੋਣੇ ਚਾਹੀਦੇ ਆ। ਪਿਛਲੇ 1-2 ਵੀਕਸ ਤੋਂ ਆਲਰੇਡੀ ਇਹ ਚਰਚਾ ਸ਼ੁਰੂ ਹੋ ਚੁੱਕੀ ਸੀਗੀ ਵੀ ਪ੍ਰੈਜ਼ੀਡੈਂਟ ਬਾਈਡਨ ਕੁਝ ਅਜਿਹਾ ਪ੍ਰਪੋਜ਼ਲ ਲੈ ਕੇ ਆ ਰਹੇ ਨੇ। ਸੋ ਹੁਣ ਇਹ ਦੇਖਦੇ ਹਾਂ।
ਯਾਦ ਦਿਵਾਉਂਦੇ ਜਾਈਏ ਆਪਣੇ ਜਿਹੜੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਬੀਤੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਨੇ ਕਾਈਂਡ ਆਫ ਜਿਹੜੀ ਇਮਿਊਨਿਟੀ ਆ, ਉਹ ਜਿਹੜੇ ਸਾਬਕਾ ਰਾਸ਼ਟਰਪਤੀ ਟਰੰਪ ਨੂੰ ਜਿਹੜੀ ਉਹ ਦਿੱਤੀ ਸੀ। ਇਸ ਤੋਂ ਬਾਅਦ ਦੇ ਵਿੱਚ ਇਹ ਸੁਪਰੀਮ ਕੋਰਟ ਦਾ ਇਹ ਰੌਲਾ ਪਿਆ ਆ। ਟਰਮ ਲਿਮਟ ਤੇ ਜਿਹੜਾ ਕੋਡ ਆਫ ਕੰਡਕਟ the binding ਆ, ਇਹ ਵੀ ਜਿਹੜੇ ਮੌਜੂਦਾ ਸੁਪਰੀਮ ਕੋਰਟ ਦੇ ਜਸਟਿਸਿਸ ਆ, ਉਹਨਾਂ ਨੂੰ ਜਿਹੜੇ ਮਿਲੇ ਗਿਫਟਸ ਤੋਂ ਬਾਅਦ ਦੇ ਵਿੱਚ ਇਹ ਚਰਚਾ ਜਿਹੜੀ ਆ ਉਹ ਛਿੜੀ ਸੀ। ਸੋ ਪ੍ਰੈਜ਼ੀਡੈਂਟ ਬਾਈਡਨ ਦਾ ਇਹ ਅਖੀਰਲਾ ਹੱਲਾ ਆਪਣੇ ਕਾਰਜਕਾਲ ਦੇ ਵਿੱਚ ਇੱਕ ਵੱਡਾ ਹੱਲਾ ਆ, ਉਸ ਨੂੰ ਕਿੰਨੀ ਕੁ ਜਿਹੜੀ ਆ ਲੋਕ ਜਾਂ ਲਾਅ ਮੇਕਰਸ ਆ ਸਪੋਰਟ ਕਰਦੇ ਆ, ਇਹ ਦੇਖਣ ਵਾਲੀ ਗੱਲ ਰਹੇਗੀ।